People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਇਸ ਚੈਨਲ ਦੇ ਨਾਲ ਜੁੜਿਆ ਹੈ ਜਾਂ ਕੋਈ ਵੀਰ ਭਰਾ ਨਵਾਂ ਜੁੜਨਾ ਚਾਹੁੰਦਾ ਹੈ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਇੱਕ ਆਹ ਦੂਜੇ ਸੂਏ ਸੂਈ ਵੀ ਝੋਟੀ ਦੀ ਵੀਡੀਓ ਆਈ ਹੈ ਆਪਣੇ ਕੋਲੇ। ਦੂਜੇ ਸੂਏ ਸੂਈ ਵੀ ਹੈ, ਥਣ ਲੇਵਾ ਠੀਕ ਸਾਫ਼ ਵਧੀਆ, ਕਾਲੇ ਰੰਗ ਦੀ ਝੋਟੀ ਹੈ, ਸਿੰਗ ਕੁੰਡੇ ਹੈ, ਮਧਰੀ ਗੋਡੀ ਦੀ ਝੋਟੀ ਹੈ। ਕੱਲ੍ਹ ਯਾਨੀ ਚੌਦਾਂ ਤਰੀਕ ਦੀ ਸੂਈ ਵੀ ਹੈ। ਮੁੱਲ ਇਹਦਾ ਪਝੱਤਰ ਹਜ਼ਾਰ ਰੁਪਈਆ ਕਰਦੇ ਆ, ਮੁੱਲ ਪਝੱਤਰ ਹਜ਼ਾਰ ਰੁਪਈਆ ਕਰਦੇ ਆ। ਮੌਕੇ ਤੇ ਕਹਿੰਦੇ ਬਈ ਮਾਣ ਤਾਣ ਵੀ ਕੀਤਾ ਜਾਊਗਾ। ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੈ, ਕੋਈ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਤੇ ਨੰਬਰ ਦਿੱਤਾ ਵਾ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਸਾਰੇ ਭਰਾਵਾਂ ਦਾ ਧੰਨਵਾਦ।